ਸਾਡਾ ਜਾਨੇ ਜਿਗਰ ਸਿੰਘ ਹੈ ਭਾਈ ਬਚਿੱਤਰ ਸਿੰਘ। ਭਾਈ ਬਚਿੱਤਰ ਸਿੰਘ ਉਹ ਬਚਿੱਤਰ ਸਿੰਘ ਆ ਜਿਨ੍ਹਾਂ ਸ਼ਰਾਬੀ ਹਾਥੀ ਨੂੰ ਨਾਗਣੀ ਮਾਰੀ ਸੀਗੀ, ਮਾਰ ਕੇ ਜ਼ਖਮੀ ਕੀਤਾ। ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ, ਸਿੰਘ ਸ਼ਹੀਦਾਂ ਸੋਹਾਣੇ ਵਾਲੇ, ਜਿਨ੍ਹਾਂ ਦਾ ਜਨਮ ਦਿਹਾੜਾ 3 ਦਸੰਬਰ ਨੂੰ ਆ ਰਿਹਾ, ਉਹਨਾਂ ਦੇ ਸਥਾਨ ਦੀ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸ਼ਹਾਦਤ ਤੇ ਸਫ਼ਰ ਜਿਹੜੀ ਹੈਗੀ ਆਪਾਂ ਇੱਕ ਸੀਰੀਜ਼ ਸ਼ੁਰੂ ਕਰਾਂਗੇ। ਇੱਕ ਬੇਨਤੀ ਹੈ, ਮੈਂ ਇਤਿਹਾਸ ਦੱਸਣ ਦੀ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਕਿਤੇ ਲੱਗਦਾ ਕਿ ਇਤਿਹਾਸ ਕੁਝ ਗਲਤੀ ਹੋਈ ਹੈ ਮੇਰੇ ਤੋਂ, ਮੈਨੂੰ ਮਾਫੀ ਜ਼ਰੂਰ ਦਿਓ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਖੜ੍ਹੇ ਹਾਂ ਜੀ ਪਿੰਡ ਪੁਰਖਾਲੀ ਦੇ ਅੱਡੇ ਦੇ ਵਿੱਚ, ਤੇ ਪਿੰਡ ਪੁਰਖਾਲੀ ਤੋਂ ਲਗਭਗ 2 ਤੋਂ 3 ਕਿਲੋਮੀਟਰ ਜਿਹੜਾ ਗੁਰਦੁਆਰਾ ਸਾਹਿਬ ਪੈਂਦਾ। ਪਿੱਛੇ ਬੋਰਡ ਲੱਗਿਆ ਹੋਇਆ ਗੁਰਦੁਆਰਾ ਬੀਬੀ ਮੁਮਤਾਜਗੜ੍ਹ ਸਾਹਿਬ, ਤੇ ਇੱਥੋਂ ਲਗਭਗ 3 ਕਿਲੋਮੀਟਰ ਦੂਰ ਹੈ। ਤੇ ਜਿਹੜਾ ਇਹ ਬੀਬੀ ਮੁਮਤਾਜਗੜ੍ਹ ਦਾ ਜਿਹੜਾ ਰਸਤਾ, ਜਿਹੜਾ ਇੱਧਰਲੇ ਪਾਸਿਓਂ ਰਸਤਾ ਜਾਂਦਾ, 3 ਕਿਲੋਮੀਟਰ ਦੂਰੀ 'ਤੇ ਪੈਂਦਾ। ਤੇ ਆਪਾਂ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ ਤੇ ਗੁਰਦੁਆਰਾ ਸਾਹਿਬ ਕਦੋਂ ਇੱਥੇ ਬਣਿਆ ਤੇ ਬੀਬੀ ਮੁਮਤਾਜ ਕੌਰ ਜਿਨ੍ਹਾਂ ਨੇ ਇੱਥੇ ਭਗਤੀ ਕੀਤੀ ਉਹਨਾਂ ਦੇ ਇਤਿਹਾਸ ਬਾਰੇ ਉਹ ਗੱਲਾਂ ਬਾਤਾਂ ਸਾਰੀਆਂ ਸਾਂਝੀਆਂ ਕਰਾਂਗੇ। ਆਪਾਂ ਚੱਲਦੇ ਹਾਂ ਅੱਗੇ ਤੇ ਸਾਡੀ ਵੀਡੀਓ ਨਾਲ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਦੋਂ ਆਪਾਂ ਰਸਤੇ 'ਚ ਆਉਂਦੇ ਜਾਵਾਂਗੇ, ਲਗਭਗ ਪੁਰਖਾਲੀ ਤੋਂ ਆਪਾਂ 1 ਤੋਂ 1.5 ਕਿਲੋਮੀਟਰ ਜਦੋਂ ਅੱਗੇ ਆਵਾਂਗੇ, ਸਾਨੂੰ ਇਹ ਜਿਹੜੇ ਬੋਰਡ ਹੈ ਰਸਤੇ ਦੇ ਵਿੱਚ ਲੱਗੇ ਮਿਲਣਗੇ। ਤੇ ਬੋਰਡ ਦੇਖਦੇ ਹੋਏ, ਇਸ਼ਾਰਾ ਬੋਰਡ ਜਿਹੜੇ ਅੱਗੇ ਵੀ ਰਸਤੇ 'ਚ ਮਿਲਦੇ ਆ, ਦੇਖਦੇ ਦੇਖਦੇ ਤੁਸੀਂ ਗੁਰਦੁਆਰਾ ਸਾਹਿਬ ਤੱਕ ਪਹੁੰਚੋਗੇ। ਤੇ ਗੁਰਦੁਆਰਾ ਸਾਹਿਬ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਹੋਏ, ਜਿਹੜੇ ਇਸ਼ਾਰਾ ਬੋਰਡ ਰਸਤੇ 'ਚ ਲਾਏ ਹੋਏ ਆ। ਤੇ ਆਓ ਚੱਲਦੇ ਆ। ਬਸ ਆਪਾਂ ਇਸ਼ਾਰਾ ਬੋਰਡ ਦਿਖਾਉਣ ਵਾਸਤੇ ਤੁਹਾਨੂੰ ਇੱਥੇ ਰੁਕੇ ਸੀਗੇ। ਤੇ ਜਿਹੜੀ ਅੱਜ ਸਾਡੇ ਨਾਲ ਕੈਮਰੇ ਤੇ ਜਿਹੜੀ ਸੇਵਾ ਨਿਭਾ ਰਿਹਾ ਮੇਰੇ ਵੀਰ ਜਿਹੜੇ ਕੁਲਦੀਪ ਸਿੰਘ ਹੈ, ਤੇ ਬਾਈ ਜੀ ਦਾ ਉਹਨਾਂ ਦੇ ਧੰਨਵਾਦ। ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ ਜੀ। ਚਲੋ ਚੱਲਦੇ ਹਾਂ ਜੀ।
ਪ੍ਰਗਟਿਓ ਮਰਦ ਅਗੰਮੜਾ, ਵਰੀਆਂ ਮੈਂ ਅਕੇਲਾ। ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ।
ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਹੈ ਬੀਬੀ ਮੁਮਤਾਜਗੜ੍ਹ ਸਾਹਿਬ। ਆਓ ਕਰਦੇ ਹਾਂ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਹਮ ਭੀ ਥਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ।
ਸਦਾ ਰਹੋ ਰੰਗ ਰਾਤਾ, ਐਸੀ ਬਖਸ਼ ਕਰੀਜੈ, ਐਸੀ ਬਖਸ਼ ਕਰੀਜੈ, ਦਰਸ਼ਨ ਦੇਵੋ ਆਪਣਾ ਓ ਦਿਆਲ, ਦਰਸ਼ਨ ਦੇਵੋ ਆਪਣਾ ਓ ਦਿਆਲ।
ਹਾਂਜੀ, ਇਹ ਸੰਗਤ ਜੀ, ਇਹ ਸਥਾਨ ਹੈ ਜੀ ਬੀਬੀ ਮੁਮਤਾਜ ਗੜ੍ਹ ਸਾਹਿਬ, ਜੋ ਕਿ ਪੁਰਖਾਲੀ ਤੋਂ 3 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਤੇ ਬਹੁਤ ਰਮਣੀਕ ਸਥਾਨ ਹੈ। ਜੇ ਆਪਾਂ ਬੀਬੀ ਮੁਮਤਾਜ ਜੀ ਦੀ ਗੱਲ ਕਰੀਏ, ਬੀਬੀ ਮੁਮਤਾਜ ਜੀ ਦੇ ਪਿਤਾ ਜੀ ਦਾ ਨਾਮ ਨਿਹੰਗ ਖਾਂ, ਕੋਟਲਾ ਨਿਹੰਗ ਖਾਂ ਸੀਗਾ, ਉਹਨਾਂ ਦੀ ਪੁੱਤਰੀ ਸੀਗੀ ਤੇ ਆਲਮ ਖਾਂ ਦੀ ਛੋਟੀ ਭੈਣ ਸੀਗੀ। ਉਹਨਾਂ ਦਾ ਰਿਸ਼ਤਾ ਜਿਹੜਾ ਹੈਗਾ ਇਰਫਾਨ ਖਾਨ ਬਸੀ ਪਠਾਣਾ, ਜਿਹੜਾ ਬਸੀ ਪਠਾਣਾ ਦੇ ਸੀਗੇ ਇਰਫਾਨ ਖਾਨ, ਉਹਨਾਂ ਦੇ ਨਾਲ ਜਿਹੜਾ ਤੈਅ ਹੋਇਆ ਸੀਗਾ ਰਿਸ਼ਤਾ। ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਜੀ? ਗੱਲ ਸ਼ੁਰੂ ਹੁੰਦੀ ਹੈ ਜਦੋਂ 6 ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਦਾ ਕਿਲ੍ਹਾ ਛੱਡਦੇ ਆ, ਤਾਂ 7 ਪੋਹ ਨੂੰ ਸਰਸਾ ਹੁੰਦੇ ਹੋਏ ਮਹਾਰਾਜ ਜੀ ਰੋਪੜ ਪਹੁੰਚ। ਸਭ ਤੋਂ ਪਹਿਲਾਂ ਭੱਠਾ ਸ਼ਾਂਤ ਕਰਿਆ ਸੀ। ਸੰਖੇਪ ਦੇ ਵਿੱਚ ਇਤਿਹਾਸ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਭੱਠਾ ਸ਼ਾਂਤ ਕਰਿਆ। ਭੱਠਾ ਸ਼ਾਂਤ ਕਰਨ ਤੋਂ ਬਾਅਦ ਜਦੋਂ ਭੱਠੇ ਦੇ ਮਾਲਕ ਕੋਟਲਾ ਨਿਹੰਗ ਨੂੰ ਪਤਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਹੋਏ ਆ, ਤੇ ਉਹ ਭੱਜਿਆ ਜਾਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ। ਮਹਾਰਾਜ ਨੂੰ ਆਖਦਾ, ਮਹਾਰਾਜ ਜੀ, ਅਸੀਂ ਤਾਂ 7 ਤੋਂ 8 ਮਹੀਨੇ ਹੋ ਗਏ ਤੁਹਾਡੇ ਦਰਸ਼ਨ ਦੀਦਾਰੇ ਵਾਸਤੇ ਤਰਸੇ ਹੋਏ ਆ, ਤੁਸੀਂ ਹੁਣ ਸਾਨੂੰ ਦਰਸ਼ਨ ਦੀਦਾਰੇ ਦੇਣ ਆਏ, ਤੁਸੀਂ ਸਾਡੇ ਘਰ ਚੱਲੋ, ਸਾਡੇ ਕਿਲ੍ਹੇ ਦੇ ਵਿੱਚ ਚੱਲੋ। ਮਹਾਰਾਜ ਜੀ ਨੇ ਕਿਹਾ, ਕੋਟਲਾ ਨਿਹੰਗ ਖਾਂ, ਵੀ ਇਹ ਹੁਣ ਘਰ ਜਾਣ ਦਾ ਸਮਾਂ ਨਹੀਂ ਹੈਗਾ, ਵੀ ਫੌਜਾਂ ਸਾਡੇ ਪਿੱਛੇ ਪਈਆਂ ਹੋਈਆਂ, ਵੀ ਹੁਣ ਇਹ ਘਰ ਜਾਣ ਦਾ ਸਮਾਂ ਨਹੀਂ ਹੈਗਾ। ਤੇ ਉਹਨਾਂ ਫੇਰ ਬੇਨਤੀ ਕੀਤੀ, ਨਹੀਂ ਮਹਾਰਾਜ ਜੀ, ਸਾਡੇ ਤੁਸੀਂ ਘਰ ਚੱਲੋ। ਤੇ ਮਹਾਰਾਜ ਜੀ ਉਹਨੀ ਬੇਨਤੀ ਸਵੀਕਾਰਦੇ ਹੋਏ ਘਰ ਗਏ। ਜਦੋਂ ਮਹਾਰਾਜ ਜੀ ਘਰ ਗਏ, ਉਹਦੇ ਕਿਲ੍ਹੇ ਦੇ ਵਿੱਚ ਗਏ, ਤਾਂ ਪਿੱਛੇ ਪਿੱਛੇ ਭਾਈ ਅਜੀਤ ਸਿੰਘ ਜੀ ਭਾਈ ਬਚਿੱਤਰ ਸਿੰਘ ਨੂੰ ਘੋੜੇ ਤੇ ਬਿਠਾ ਕੇ ਲੈ ਕੇ ਆਏ ਸੀਗੇ। ਭਾਈ ਬਚਿੱਤਰ ਸਿੰਘ ਜੰਗ ਦੇ ਮੈਦਾਨ ਵਿੱਚ ਲੜਦੇ ਲੜਦੇ ਜ਼ਿਆਦਾ ਉਹਨਾਂ ਦੇ ਫੱਟ ਲੱਗੇ ਹੋਏ ਸੀਗੇ, ਉਹਨਾਂ ਦੇ ਥੋੜ੍ਹੇ ਡੂੰਘੇ ਫੱਟ ਸੀਗੇ। ਮਹਾਰਾਜ ਜੀ ਉਹਨਾਂ ਨੇ ਪਰਿਵਾਰ ਨੂੰ ਬੇਨਤੀ ਕੀਤੀ, ਸਾਰਿਆਂ ਨੂੰ, ਨਿਹੰਗ ਖਾਂ ਦੇ ਨੂੰ, ਵੀ ਭਾਈ ਇਹ ਜਾਨੇ ਜਿਗਰ ਸਿੰਘ ਹੈ ਸਾਡਾ, ਇਹਦੀ ਤੁਸੀਂ ਸੇਵਾ ਕਰਨੀ ਹੈ, ਇਹਦੀ ਸੇਵਾ ਸੰਭਾਲ ਕਰਨੀ ਹੈ, ਇਹ ਸਾਡਾ ਜਾਨੇ ਜਿਗਰ ਸਿੰਘ ਹੈ ਭਾਈ ਬਚਿੱਤਰ ਸਿੰਘ। ਭਾਈ ਬਚਿੱਤਰ ਸਿੰਘ ਉਹ ਬਚਿੱਤਰ ਸਿੰਘ ਜਿਹਨੇ ਸ਼ਰਾਬੀ ਹਾਥੀ ਨੂੰ ਨਾਗਣੀ ਮਾਰੀ ਸੀਗੀ, ਮਾਰ ਕੇ ਜ਼ਖਮੀ ਕੀਤਾ ਸੀਗਾ, ਉਹ ਬਚਿੱਤਰ ਸਿੰਘ। ਜਦੋਂ ਮਹਾਰਾਜ ਜੀ ਜਾਣ ਲੱਗੇ ਤੇ ਬੀਬੀ ਮੁਮਤਾਜ ਜੀ ਨੇ ਕਿਹਾ, ਮਹਾਰਾਜ ਜੀ, ਵੀ ਤੁਹਾਨੂੰ ਅਸੀਂ 7 ਤੋਂ 8 ਮਹੀਨੇ ਤੋਂ ਯਾਦ ਕਰ ਰਹੇ ਹਾਂ, ਜੇ ਤੁਹਾਡੀ ਯਾਦ ਆਊਗੀ ਤਾਂ ਅਸੀਂ ਕੀ ਕਰਾਂਗੇ? ਤੇ ਮਹਾਰਾਜ ਜੀ ਨੇ ਆਪਣੇ ਗਾਤਰੇ ਸਮੇਤ ਸ਼੍ਰੀ ਸਾਹਿਬ ਬੀਬੀ ਉਹਨਾਂ ਦੇ ਪਰਿਵਾਰ ਨੂੰ, ਬੀਬੀ ਜੀ ਉਹਨਾਂ ਨੂੰ ਸੌਂਪੀ ਤੇ ਸ਼ਸਤਰ ਦਿੱਤੇ, ਜਿਹੜੇ ਸ਼ਸਤਰ ਹੁਣ ਭੱਠਾ ਸਾਹਿਬ ਸੁਸ਼ੋਭਿਤ ਹੈ, ਤੇ ਉਹ ਸ਼ਸਤਰ ਦਿੱਤੇ ਤੇ ਮਹਾਰਾਜ ਜੀ ਨੇ ਵਚਨ ਦਿੱਤਾ, ਜਦੋਂ ਵੀ ਤੁਸੀਂ ਸਾਨੂੰ ਯਾਦ ਕਰੋਗੇ, ਅਸੀਂ ਤੁਹਾਡੇ ਸਾਹਮਣੇ ਉਦੋਂ ਹੀ ਦਰਸ਼ਨ ਦੇਵਾਂਗੇ। ਮਹਾਰਾਜ ਜੀ ਫਿਰ ਉਸ ਤੋਂ ਬਾਅਦ ਰਾਮਪੁਰ ਬਾਹਮਣ ਮਾਜਰਾ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਵੱਲ ਨੂੰ ਚਲੇ ਗਏ। ਪਿੱਛੋਂ ਫਿਰ ਮੁਗਲ ਫੌਜਾਂ ਜਿਹੜੀਆਂ ਹੈਗੀਆਂ ਕਿਲ੍ਹੇ ਦੀ ਤਲਾਸ਼ੀ ਕਰਨ ਵਾਸਤੇ ਗਈਆਂ। ਕੋਟਲਾ ਨਿਹੰਗ ਨੂੰ ਕਹਿੰਦੀ ਆ, ਭਾਈ ਉਰੇ ਗੁਰੂ ਗੋਬਿੰਦ ਸਿੰਘ ਆਏ ਹੋਏ ਸੀਗੇ, ਅਸੀਂ ਇਸ ਕਿਲ੍ਹੇ ਦੀ ਤਲਾਸ਼ੀ ਲੈਣੀ ਹੈ।
ਤਲਾਸ਼ੀ ਜਦੋਂ ਲੈਣ ਲੱਗੇ, ਤਲਾਸ਼ੀ ਸਾਰੇ ਕਿਲ੍ਹੇ ਦੀ ਲੈ ਲਈ, ਇੱਕ ਕਮਰੇ ਦੀ ਤਲਾਸ਼ੀ ਨਾ ਲਈ। ਤੇ ਜਦੋਂ ਕੋਟਲਾ ਨਿਹੰਗ ਨੂੰ ਪੁੱਛਿਆ ਵੀ ਭਾਈ ਇਸ ਕਿਲ੍ਹੇ ਦੀ ਤਲਾਸ਼ੀ ਤੁਸੀਂ ਕਿਉਂ ਨਹੀਂ ਦੇਣੀ, ਤਾਂ ਉਹਨਾਂ ਨੇ ਕਿਹਾ ਵੀ ਸਾਡੀ ਇੱਥੇ ਧੀ ਤੇ ਜਵਾਈ ਆਰਾਮ ਕਰ ਰਹੇ ਆ, ਵਿਸ਼ਰਾਮ ਕਰ ਰਹੇ ਆ। ਇੱਕ ਕੋਈ ਮੁਸਲਮਾਨਾਂ ਧਰਮ ਦੇ ਵਿੱਚ, ਭਾਵੇਂ ਹਰ ਇੱਕ ਧਰਮ ਦੇ ਵਿੱਚ ਇਹ ਪੜਦਾ ਹੁੰਦਾ ਧੀ ਤੇ ਜਵਾਈ ਦਾ। ਇਹ ਗੱਲ ਸੁਣ ਕੇ ਉਹ ਮੁਗਲ ਫੌਜਾਂ ਉੱਥੇ ਜਿਹੜੀਆਂ ਚਲੇ ਗਈਆਂ ਤੇ ਜਿਹੜੀ ਗੱਲ ਧੀ ਤੇ ਜਵਾਈ ਵਾਲੀ ਉਹ ਬੀਬੀ ਮੁਮਤਾਜ ਨੇ ਸੁਣ ਲਈ ਸੀਗੀ। ਜਦੋਂ ਬੀਬੀ ਮੁਮਤਾਜ ਨੇ ਇਹ ਗੱਲ ਸੁਣੀ ਨਾ ਸੰਗਤ ਜੀ, ਤੇ ਬੀਬੀ ਮੁਮਤਾਜ ਨੇ ਭਾਈ ਬਚਿੱਤਰ ਸਿੰਘ ਦੇ ਚਰਨਾਂ ਨੂੰ ਫੜ ਕੇ ਆਪਣਾ ਪਤੀ ਸਵੀਕਾਰ ਕੀਤਾ ਤੇ ਬੜੀ ਦ੍ਰਿੜ ਇਰਾਦੇ ਵਾਲੀ ਸੀਗੀ ਬੀਬੀ। ਬੀਬੀ ਮੁਮਤਾਜ 136 ਸਾਲ ਦੀ ਉਮਰ ਦੱਸੀ ਜਾਂਦੀ ਆ। ਇਸ ਅਸਥਾਨ ਤੇ, ਜਿਸ ਅਸਥਾਨ ਤੇ ਖੜ੍ਹੇ, 110 ਸਾਲ ਤਪ ਕਰਿਆ ਸੰਗਤ ਜੀ। ਸਮਾਂ ਬੀਤਦਾ ਗਿਆ ਤੇ ਥੋੜ੍ਹੇ ਸਮੇਂ ਬਾਅਦ ਜਦੋਂ ਰਿਸ਼ਤੇ ਦੀ ਗੱਲ ਚੱਲੀ ਤਾਂ ਬੀਬੀ ਜੀ ਨੇ ਕਿਹਾ ਤੇ ਵੀ ਮੇਰਾ ਰਿਸ਼ਤਾ ਤਾਂ ਤੁਸੀਂ ਉਸ ਸਿੰਘ ਸ਼ਹੀਦ ਨਾਲ ਕਰ ਚੁੱਕੇ ਹੋ ਪਿਤਾ ਜੀ, ਜਿਹੜਾ ਸਿੰਘ ਪੂਰਾ ਬਾਣੀ ਬਾਣੇ ਦਾ ਗੁਰੂ ਘਰ ਦਾ ਸਿੰਘ ਸੀਗਾ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਜਾਨੇ ਜਿਗਰ ਸਿੰਘ ਸੀਗਾ, ਉਹਦੇ ਨਾਲ ਮੇਰਾ ਤੁਸੀਂ ਰਿਸ਼ਤਾ ਤੈਅ ਕਰ ਚੁੱਕੇ ਹੋ। ਇਰਫਾਨ ਖਾਨ ਹੈ ਨਾ ਬਸੀ ਪਠਾਣ, ਉਹ ਚੰਗਾ ਬੰਦਾ ਨਹੀਂ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਜਿਹੜਾ ਮੇਰਾ ਤੁਸੀਂ ਇਹ ਰਿਸ਼ਤਾ ਇੱਕ ਸਿੰਘ ਨਾਲ ਕਰਿਆ ਨਾ, ਇਸ ਸਿੰਘ ਨਾਲ ਹੀ ਰਹਿਣ ਦਿਓ। ਇਹ ਗੱਲ ਸੁਣਦੇ ਹੋਏ, ਬੀਬੀ ਜੀ ਦੀ ਗੱਲ ਸੁਣਦੇ ਹੋਏ, ਉੱਥੇ ਉਹਨਾਂ ਦੇ ਭਾਈ ਆਲਮ ਖਾਂ ਤੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਦੀ ਗੱਲ ਨੂੰ ਸਵੀਕਾਰਦੇ ਹੋਏ ਤੇ ਉਹਨਾਂ ਨੇ ਇਸ ਰਮਣੀਕ ਅਸਥਾਨ, ਜਿਹੜਾ ਬੀਬੀ ਜੀ ਦਾ ਨਾਨਕਾ ਪਿੰਡ ਸੀਗਾ, ਇਸ ਪਿੰਡ ਦੇ ਵਿੱਚ ਆ ਕੇ ਬੀਬੀ ਜੀ ਉਹਨਾਂ ਨੂੰ ਇੱਕ ਕਿੱਲਾ ਉਸਾਰੀ ਕਰਵਾ ਕੇ ਦਿੱਤਾ ਤੇ ਇੱਕ ਖੂਹ ਬਣਵਾ ਕੇ ਦਿੱਤਾ ਤੇ ਖੂਹ ਬਣਵਾ ਕੇ ਦਿੱਤਾ ਤੇ ਬੀਬੀ ਜੀ ਉਹਨਾਂ ਨੂੰ ਇੱਥੇ 110 ਸਾਲ, ਤੇ ਬੀਬੀ ਜੀ ਉਹਨਾਂ ਨੇ ਇੱਥੇ 110 ਸਾਲ ਤਪ ਕਰਿਆ।
ਤੇ ਬੀਬੀ ਜੀ ਰੋਜ਼ ਇੱਥੋਂ ਸ਼ਹੀਦ ਬਚਿੱਤਰ ਸਿੰਘ ਜੀ ਦੇ ਅੰਗੀਠਾ ਸਾਹਿਬ ਕੋਲ ਜੋਤ ਜਗਾਉਣ ਜਾਂਦੇ ਸੀਗੇ ਤੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਇਬਾਦਤ ਕਰਦੇ ਸੀਗੇ।
ਬਹੁਤ ਰਮਣੀਕ ਸਥਾਨ ਹੈ। ਸੰਗਤ ਜੀ, ਆਪ ਜੀ ਨੂੰ ਬੇਨਤੀ ਆ ਭਾਈ, ਆਪਣੇ ਪਰਿਵਾਰਾਂ ਸਮੇਤ ਆ ਕੇ ਇਸ ਸਥਾਨ ਦੀ ਹਾਜ਼ਰੀਆਂ ਭਰੋ। ਹਰੇਕ ਨਵੰਬਰ ਦੇ ਅਖੀਰ ਦੇ ਵਿੱਚ ਇੱਥੇ ਬੀਬੀ ਜੀ ਦੀ ਯਾਦ ਦੇ ਵਿੱਚ ਸਮਾਗਮ ਹੁੰਦੇ ਆ, ਉਹਨਾਂ ਸਮਾਗਮਾਂ ਦੇ ਵਿੱਚ ਵੀ ਹਿੱਸਾ ਲਓ। ਤੇ ਉਸ ਤੋਂ ਬਾਅਦ ਆਪ ਜੀ ਨੂੰ ਇੱਕ ਬੇਨਤੀ ਹੈ, ਮੈਂ ਇਤਿਹਾਸ ਦੱਸਣ ਦੀ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਕਿਤੇ ਲੱਗਦਾ ਕਿ ਇਤਿਹਾਸ ਕੁਝ ਗਲਤੀ ਹੋਈ ਆ ਮੇਰੇ ਤੋਂ, ਮੈਨੂੰ ਮਾਫੀ ਜ਼ਰੂਰ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ, ਸਿੰਘ ਸ਼ਹੀਦਾਂ ਸੋਹਾਣੇ ਵਾਲੇ, ਜਿਨ੍ਹਾਂ ਦਾ ਜਨਮ ਦਿਹਾੜਾ 3 ਦਸੰਬਰ ਨੂੰ ਆ ਰਿਹਾ, ਉਹਨਾਂ ਦੇ ਸਥਾਨ ਦੀ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸ਼ਹਾਦਤ ਸਫ਼ਰ ਜਿਹੜੀ ਹੈਗੀ ਆਪਾਂ ਇੱਕ ਸੀਰੀਜ਼ ਸ਼ੁਰੂ ਕਰਾਂਗੇ, ਉਹਦੇ ਵਿੱਚ ਹੌਸਲਾ ਅਫਜ਼ਾਈ ਕਰਿਓ, ਕਮੈਂਟ ਜ਼ਰੂਰ ਕਰਿਓ। ਇਸ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕੋ ਸਦਾ, ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ।